ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਧੁੰਦ ਕਰੋ ਚੈੱਕ ਕਿੱਦਾਂ ਪਈ ਹੋਏ, ਹੁਣ ਅੰਦਰ ਵੜਨ ਨੂੰ ਧੁੰਦ ਤਿਆਰ ਹੋਈ ਪਈ ਹੈ। ਤੇ ਆਪਾਂ ਹੀ ਜਾ ਰਹੇ ਹਾਂ ਵਿਆਹ ਤੇ, ਹਰਫਤਿਹ ਨੂੰ ਛੱਡ ਆਉਂਦੇ ਘਰ ਉਧਰ, ਤੇ ਕਿਰਨ ਨਾਲੇ ਤਿਆਰ ਹੋ ਜੂਗੀ ਤੇ ਫਿਰ ਆਣ ਕੇ ਮੈਂ ਰੈਡੀ ਸ਼ੈਡੀ ਹੋ ਜਾਵਾਂਗਾ। ਚਲੋ ਵੀ ਹੋ ਗਏ ਰੈਡੀ ਸ਼ੈਡੀ। ਤੇ ਕਿਰਨ ਨੂੰ ਲਾਤਾ ਸਲੂਨ ਤੇ, ਤੇ ਇਹ ਤਿਆਰ ਤੁਰ ਹੋ ਕੇ ਆ ਜਾਏਗੀ। ਮੈਂ ਓਨਾ ਚਿਰ ਘਰੋਂ ਦਸਤਾਰ ਦਸਤੂਰ ਬੰਨ੍ਹਦਾ ਵਾਂ, ਤਿਆਰ ਸ਼ਿਆਰ ਹੋ ਲਈਏ, ਨਹਾ ਧੋ ਕੇ ਤੇ ਫਿਰ ਆਪਾਂ ਆਉਂਦੇ ਹਾਂ, ਕਿਉਂਕਿ ਟਾਈਮ ਹੋ ਚੁੱਕਾ ਵਾ, ਨੌ ਵੱਜ ਗਏ ਸਾਨੂੰ, ਸਾਢੇ ਅੱਠ ਨੌ, ਕਿਉਂਕਿ ਉਹ ਵਿਚਾਰੀ ਕੁੜੀ ਜਿਹਨੇ ਤਿਆਰ ਕਰਨਾ ਉਹ ਤੇ ਕਾਫੀ ਟਾਈਮ ਦੀ ਆਣ ਕੇ ਵਿਚਾਰੀ ਬੈਠੀ ਇੱਥੇ। ਉਹ ਤੇ ਮੇਰੇ ਖਿਆਲ ਨਾਲ ਅੱਠ ਵਜੇ ਦੀ ਆਈ ਆ ਤੇ ਆਪਾਂ ਪਹੁੰਚੇ ਆ ਸਾਢੇ ਕੁ ਅੱਠ ਆਪਾਂ ਆ ਗਏ ਸੀ ਅਸੀਂ ਵੀ ਵੈਸੇ। ਚਲੋ ਕੋਈ ਗੱਲ ਨਹੀਂ, ਇੱਦਾਂ ਹੀ। ਤੇ ਬਾਕੀ ਧੁੰਦ ਬਹੁਤ ਪਈ ਹੈ। ਹੁਣ ਚੱਲੀਏ ਘਰ, ਘਰ ਜਾ ਕੇ ਆਪਾਂ ਰੈਡੀ ਸ਼ੈਡੀ ਹੋਈਏ, ਨਹਾਈਏ ਧੋਈਏ ਤੇ ਫਿਰ ਆਪਾਂ ਆਉਂਦੇ ਹਾਂ ਘੰਟੇ ਕੁ ਤੱਕ ਵਾਪਸੀ। ਲੈ ਵੀ ਆਪਾਂ ਵੀ ਹੋ ਚੁੱਕੇ ਹਾਂ ਰੈਡੀ, ਲਾਈਟ ਘੱਟ ਵਾ। ਚਲੋ ਵੀ ਵੀ ਆਪਾਂ ਵੀ ਹੋ ਚੁੱਕੇ ਰੈਡੀ ਤੇ ਹੁਣ ਕਿਰਨ ਨੂੰ ਲਈਏ ਉੱਥੋਂ। ਟਾਈਮ ਹੋ ਗਿਆ ਦਸ ਵਜੇ ਦਾ ਤੇ ਤਿਆਰ ਤੁਰ ਹੋ ਗਏ ਹੋਣੇ, ਕਿਰਨ ਫੋਨ ਕਰਤਾ ਉਹਨਾਂ ਨੇ। ਚਲੋ ਚੱਲੀਏ ਰੈਡੀ ਸ਼ੈਡੀ ਹੋ ਕੇ। ਤੇ ਹਰਫਤਿਹ ਨੂੰ ਛੱਡਤਾ ਉੱਥੇ ਨਾਨੀ ਦੇ ਘਰ, ਕਿਉਂਕਿ ਦਾਦੀ ਨੇ ਨਾਲ ਜਾਣਾ, ਨਹੀਂ ਦਾਦੀ ਘਰ ਛੱਡ ਦੇਣਾ ਸੀ, ਕਿਉਂਕਿ ਦਾਦੀ ਵੀ ਨਾਲ ਜਾ ਰਹੀ ਹੈ। ਤੇ ਚਲੋ ਫਿਰ ਤੁਹਾਨੂੰ ਮਿਲਦੇ ਹਾਂ ਸਲੂਨ 'ਚ ਜਾ ਕੇ ਉੱਥੇ, ਕਿਰਨ ਨੂੰ ਲੈ ਲਈਏ, ਫਿਰ ਚੱਲੀਏ ਆਪਾਂ। ਲਓ ਜੀ, ਚੱਲ ਪਏ ਹਾਂ ਘਰੋਂ ਤਿਆਰ ਸ਼ਿਆਰ ਹੋ ਕੇ। ਧੁੰਦ ਕਰੋ ਚੈੱਕ ਕਿੰਨੀ ਹੈ, ਧੁੰਦ ਬਹੁਤ ਜ਼ਿਆਦਾ ਪਈ ਹੈ ਤੇ। ਤੇ ਉਧਰ ਮੰਮੀ ਨੂੰ ਵੀ ਲੈਣਾ ਪਹਿਲਾਂ, ਪਹਿਲਾਂ ਕਿਰਨ ਨੂੰ ਲੈ ਕੇ ਫਿਰ ਮੰਮੀ ਨੂੰ ਲੈ ਕੇ ਫਿਰ ਚੱਲਦੇ ਹਾਂ ਆਪਾਂ। ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਤੇ ਧੁੰਦ ਲੱਗਦਾ ਲੱਥਣੀ ਨਹੀਂ ਅੱਜ ਸਾਰੀ ਦਿਹਾੜੀ। ਲੈ ਵੀ ਆਪਾਂ ਨੇ ਤਿਆਰ ਹੋ ਕੇ ਆ ਗਏ ਹਾਂ, ਕਿਰਨ ਵੀ ਤਿਆਰ ਹੋ ਗਈ ਹੈ।
ਚੁੰਡੀ ਉੱਚ ਪਈ ਹੋਣੀ ਆ ਮੇਕਅਪ ਵਾਲੇ ਡੱਬੇ 'ਚ, ਬਾਕਸ 'ਚ ਕੱਢ ਕੇ ਦੇ ਦਿਓ।
ਦੇ ਦੇ।
ਬਸ ਠੀਕ ਆ, ਕਿਉਂ ਰਹਿ ਗਿਆ ਕੋ ਅਜੇ ਵੀ?
ਹੂੰ, ਕੋਣ?
ਇਹਨੂੰ ਤਾਂ ਵਾਕਈ ਬਹੁਤ
ਹੂੰ।
ਹੁਣ ਇਹ ਪ੍ਰੈਸ ਕਰਾਉਣ ਚੱਲੀ, ਹੁਣ ਇਹ ਜਾਣਾ ਪ੍ਰੈਸ ਕਰਨ। ਲੈ ਲਾ ਹੁਣ ਇਦਾਂ ਹੀ ਗਾ, ਠੀਕ ਆ।
ਨਹੀਂ, ਇਹਨੂੰ ਉਹ ਸੇਫਟੀ ਕਰਨ।
ਨਹੀਂ, ਸਿੰਪਲ ਚੁੰਨੀ ਰੱਖਿਓ, ਸੋਹਣੀ ਲੱਗਣੀ ਹੈ।
ਹਨਾ, ਸਾਈਡ ਨੂੰ ਕਰ।
ਸਾਈਡ ਨੂੰ ਨਹੀਂ, ਜ਼ਿਆਦਾ ਨਾ ਉਹ ਥੋੜਾ ਜ਼ਿਆਦਾ ਹੀ ਘੱਟ
ਮੈਂ ਉਹ ਲਾਈ ਆ ਮੈਡੀਸਨ।
ਅੱਖਾਂ 'ਚ ਨਾ ਮਾਰ ਲਾਈਟ।
ਅੱਧੀ ਅੰਨੀ ਆ ਮੈਂ।
ਹੈਂ?
ਮੈਡਮ ਕਹਿੰਦੇ ਅੱਖਾਂ 'ਚ ਨਾ ਲਾਈਟ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਕਿਹੜਾ ਜੀ?
ਇਹਦਾ ਸਟੈਂਡ ਹੋਣਾ ਚਾਹੀਦਾ, ਸਟੈਂਡ ਨਹੀਂ ਹੈਗਾ ਲਾਈਟ ਦਾ।
ਸਟੈਂਡ ਤਾਂ ਬੰਨ ਦਿੱਤਾ ਅੱਜ।
ਵੈਸੇ ਰਿੰਗ ਲਾਈਟ ਨਾਲੋਂ ਬੈਟਰ ਹੈ ਨਾ, ਉਹਦੀ ਪਹਿਲਾਂ ਵਾਇਰ ਲਾਓ, ਏਦਾਂ ਕਰੋ, ਓਦਾਂ ਕਰੋ।
ਹਾਂ ਹਾਂ, ਇਹ ਸਹੀ ਹੈ।
ਬਾਰਾਂ ਵੱਜ ਗਏ ਵੇਖ ਲਾ। ਸਾਡੇ ਮੈਂਬਰ ਇੱਕ ਨੇ ਹੋਰ ਜਾਣਾ ਸੀ, ਪਰ ਸਾਡਾ ਮੈਂਬਰ ਇੱਕ ਠੀਕ ਨਹੀਂ ਗਾ, ਨਹੀਂ ਤੇ ਆਪਾਂ ਜਾਣਾ ਸੀ ਸਾਰਿਆਂ ਨੇ। ਚਲੋ ਚੱਲੀਏ ਮੰਮੀ, ਚਲੋ ਫਿਰ ਬਹਿਓ ਫਿਰ, ਚਲੋ ਚੱਲੀਏ।
ਹਾਂਜੀ, ਅਸੀਂ ਲੈ ਲਿਆ ਮੰਮੀ ਨੂੰ ਨਾਲ। ਮੰਮੀ ਨੇ ਅੱਜ ਸੂਟ ਕਿੰਨਾ ਸੋਹਣਾ ਪਾਇਆ, ਕਲਰ ਕਿੰਨਾ ਜਚਣ ਡਿਆ।
ਸਵੇਰੇ ਸੱਤ ਵਜੇ ਦੇ ਉੱਠੇ ਆ ਜੀ, ਬਸ ਵੇਖ ਲਓ ਇਦਾਂ ਹੀ ਬਸ। ਤੇ ਕਿਰਨ ਨੇ ਸਾਨੂੰ ਮੈਂ
ਤੁਸੀਂ ਤੁਸੀਂ ਇਹ ਵੀ ਕਹਿਣਾ ਹਰ ਫਤਿਹ ਕਿੱਥੇ ਆ, ਹਰ ਫਤਿਹ ਨੂੰ ਉਧਰ ਛੱਡ ਦਿੱਤਾ ਮੰਮੀ ਕੋਲ, ਕਿਉਂਕਿ ਖਾਣਾ ਹੀ ਉਹਨੂੰ ਨਾਲ। ਜੇ ਧੁੱਪ ਲੱਗਦੀ ਫਿਰ, ਹੁਣ ਅੱਜ ਧੁੰਦ ਬਹੁਤ ਜ਼ਿਆਦਾ ਪਈ, ਫਿਰ ਉਹਨੂੰ ਘਰੇ ਛੱਡ ਆਏ ਆ ਕਿਉਂਕਿ ਠੰਡ ਬੜੀ ਹੈ।
ਵੀ ਟਾਈਮ ਹੋ ਗਿਆ ਇੱਕ ਵਜੇ ਦਾ, ਆਪਾਂ ਪਹੁੰਚ ਗਏ ਗੋਲਡਨ ਗੇਟ। ਧੁੰਦ ਨਹੀਂ ਉਹ ਲੱਥੀ। ਕਿਉਂ ਵੀ? ਹਾਂਜੀ, ਕਿਵੇਂ ਦੋਸਤੋ? ਇੱਧਰ ਮਗਰ ਬੈਠੇ ਮੰਮੀ। ਸਾਡੇ ਇੱਕ ਮੈਂਬਰ ਨੇ ਹੋਰ ਆਉਣਾ ਸੀ ਤੇ ਉਹ ਉਹਦੀ ਸਿਹਤ ਨਹੀਂ ਠੀਕ, ਤਾਂ ਕਰਕੇ ਆਇਆ ਨਹੀਂ। ਨਹੀਂ ਤੇ ਚਲੋ ਚਾਰ ਜਣੇ ਹੋ ਜਾਣਾ ਸੀ ਆਪਾਂ। ਤੇ ਬਸ ਪਹੁੰਚਣ ਵਾਲੇ ਆਪਾਂ ਹੁਣ। ਕੁਝ ਲੱਭਣ ਨਹੀਂ ਡਿਆ ਗੋਲਡਨ ਗੇਟ,
ਅਸੀਂ ਪਹੁੰਚ ਚੁੱਕੇ ਹਾਂ ਗੋਲਡਨ ਗੇਟ।
ਧੁੰਦ 'ਚ ਗੋਲਡਨ ਗੇਟ ਨਹੀਂ ਲੱਭਣ ਡਿਆ ਕਹਿੰਦੇ।
ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਲਾਗੇ।
ਇਹ ਹੈਗਾ ਧੰਨ ਧੰਨ ਬਾਬਾ ਨੋਹ ਸਿੰਘ ਸ਼ਹੀਦ ਦਾ ਗੁਰਦੁਆਰਾ ਸਾਹਿਬ ਤੇ ਇੱਥੇ ਨਤਮਸਤਕ ਹੋ ਕੇ ਜਾਣਾ ਪੈਂਦਾ।
ਗੁਰਦੁਆਰਾ ਬਹੁਤ ਪਿਆਰਾ ਬਣਿਆ ਬਹੁਤ।
ਧੰਨ ਧੰਨ ਬਾਬਾ ਨੋਹ ਸਿੰਘ ਚੜ੍ਹਦੀ। ਲੈ ਵੀ ਪੈਲਸ ਲੱਭਦੇ ਲੱਭਦੇ ਦੋ ਵੱਜ ਗਏ ਆ, ਅਜੇ ਆਪਾਂ
ਨਾ ਕਿਸੇ ਨੂੰ ਫੋਨ ਹੀ ਕਰ ਲਾ ਤੂੰ।
ਦੋ ਵੱਜ ਚੱਲੇ ਆ। ਹਾਂਜੀ, ਹੁਣ ਮੰਮੀ ਕਿਹਨੂੰ ਕਰਾਂ?
ਫੋਨ ਕਰ ਲਓ, ਪੁੱਛ ਲਓ।
ਫੋਨ ਤੇ ਉਹਦੇ ਨੂੰ ਕਰ ਲਾ, ਹੈਗਾ ਨੰਬਰ ਤੇ।
ਉਹਦਾ ਨੰਬਰ ਤੇ ਹੈਗਾ ਮੇਰੇ ਕੋਲ।
ਆਪ ਕਰ ਵੀ ਕਿੱਥੇ ਪੈਲਸ ਤੇ ਤੁਹਾਡਾ।
ਨਹੀਂ,
ਲੱਗਦਾ ਚਾਰ ਵਜੇ ਪਹੁੰਚਣਾ ਆਪਾਂ।
ਜੇ
ਹਾਂ, ਨਹੀਂ ਨਹੀਂ, ਮੈਂ ਕਹੀ ਸ਼ਾਇਦ
ਇਹ ਬਿਲਡਿੰਗ ਗੇਟ ਗਰਿੱਲਾਂ ਬਣਾਉਣ ਡਏ।
ਮੈਂ ਸਮਝਿਆ ਪੈਲਸ ਵਾ ਇੱਧਰਲੀ ਸਾਈਡ।
ਜੇ ਹੈਗਾ ਨਾ ਦੋ ਤੇਰਾ ਨੰਬਰ ਆ, ਉਹਨੂੰ ਕਰ ਲਾ ਫੋਨ ਵੀ ਕਿੱਥੇ ਕਿੰਨਾ ਹੈਗਾ ਵਾ।
ਸਹੀ ਗੱਲ।
ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਡਿਆ ਮੰਮੀ ਕਿੱਥੇ ਆ ਪੈਲਸ। ਫੋਨ ਕਿਸੇ ਨੂੰ ਪੁੱਛ ਲਓ।
ਬਾਕੀ ਸ਼ਾਮ ਸ਼ਾਮ ਮੁੜਨਾ ਪਵੇ।
ਅਸੀਂ ਪਹੁੰਚ ਚੁੱਕੇ ਆ ਪੈਲਸ 'ਚ। ਪੈਲਸ ਦਾ ਨਾਮ ਹੈਗਾ ਸੁਖੀ ਗਾਰਡਨ।
ਬਸ ਇੱਕ ਦੂਜੇ ਨੂੰ ਵਾਲ ਹੀ ਵਿਖਾਈ ਜਾਂਦੇ ਕਿ ਮੇਰੇ ਵਾਲ ਵੇਖ ਲਓ ਬਸ।
ਮੰਮੀ ਮੇਰੇ
ਉਹ ਠੀਕ ਵਾ ਭਰਾਵਾ, ਤੁਸੀਂ ਜਾਣਾ ਕਿ ਨਹੀਂ ਹੁਣ ਤੁਸੀਂ?
ਤੇ ਹੋਰ ਹੋਰ ਕਿਤੇ ਆ ਗਏ ਤੇ ਆ ਮੁੰਡਾ ਹੋਰ ਹੋਰ ਤੇ ਨੀ ਗਾ।
ਉਹੀ ਉਹੀ ਮੰਮੀ ਕਹਿੰਦੀ ਹੋਰ ਕਿੱਥੇ ਆ ਗਏ?
ਅਭੀ ਮਜ਼ਾ ਆਏਗਾ ਨਾ ਭਿੜੋ।
ਨਹੀਂ ਨਹੀਂ, ਉਹੀ ਉਹੀ ਮੰਮੀ, ਉਹ ਮੁੰਡਾ ਉਹੀ ਆ। ਉਹ ਵੇਖੋ, ਕਰੋ ਚੱਕ ਐਂਟਰੀ, ਵੀਰ ਲੱਗੇ ਇੱਧਰ ਆਪਣਾ ਘਰ ਵਿਹਾਰ ਕਰਨ। ਆਪਾਂ ਪਹੁੰਚੇ ਹਾਂ ਸੁੱਖੀ ਗਾਰਡਨ।
ਮੰਮੀ ਸਮਝ ਨਹੀਂ ਹੈਗਾ, ਇਹਨਾਂ ਨੇ ਠੰਡ ਚ ਮਾਰਨਾ। ਅੱਗੇ ਕੁੰਗੜੇ ਕੁੰਗੜ ਗਏ,
ਉਹ welcome ਕਰਨ ਡੇ, welcome ਕਰਨ ਡੇ, welcome ਯਾਰ। ਚਲ ਚਲੋ ਚਲੋ ਵੀ ਚਲੋ
ਅੱਗੇ ਕੁੰਗੜੇ ਘੱਟ। ਮੈਂ ਜਦੋਂ ਲਾਗੇ ਜਾਣਾ ਮੇਰਾ ਪਾਣੀ ਵੱਲ
ਚੱਲੀਏ। ਐ ਜਾਣ ਅੰਦਰ ਆ ਜਾਓ, ਆ ਜਾਓ ਗਾਂਹ ਹੁਣ ਇੰਨੇ ਤੁਰਦੇ ਨਹੀਂ। ਚਲੋ ਆ ਜਾਓ, ਚਲੋ ਵੀ। ਹੂੰ
ਮੇਰਾ ਹੱਥ ਨਿਕਲੀ ਜਾਂਦੇ ਆ ਇਹਦੇ ਵੱਲ ਵੀ।
ਆ welcome ਕਰਨ ਵਾਸਤੇ ਖਲੋਤੇ ਆ। ਲੈ ਵੀ ਚਲੋ ਵੀ।
ਚਲੋ ਲਓ ਜੀ, ਖਾਣ ਪੀਣ ਚੱਲਣ ਡਿਆ ਹੁਣ। ਇੱਧਰ ਆ ਗਿਆ ਡੋਸਾ ਤੇ ਅਜੇ ਮੇਰੇ ਖਿਆਲ ਨਾਲ ਲਾਵਾਂ ਫੇਰੇ ਕਰਨ ਗਏ ਆ, ਹਨਾ ਮੰਮੀ? ਲਾਵਾਂ ਫੇਰੇ ਕਰਨ ਗਏ, ਇੱਕ ਵੱਜ ਗਿਆ ਕਿਉਂਕਿ ਇੱਕ ਵਜੇ ਦਾ ਟਾਈਮ ਲਾਵਾਂ ਫੇਰੇ ਦਾ ਤੇ ਉਹ ਗਏ ਆ ਕਰਨ। ਉਹਨਾਂ ਚਿਰ ਮੈਂ ਕਿਹਾ ਚਲੋ ਖਾਣ ਪੀਣ ਹੋ ਜਾਏ। ਇੱਧਰ ਖਾਣ ਪੀਣ ਦਾ ਲੱਗਾ ਸਾਰਾ ਸਿਸਟਮ ਚੱਲ ਰਿਹਾ। ਡੋਸਾ ਆ, ਸਾਂਬਰ ਤੇ ਮੈਂ ਖਾਂਦਾ ਨਹੀਂ ਯਾਰ।
ਹਾਂਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ? ਕੀ ਹਾਲ ਹੈ? ਠੀਕ ਠਾਕ? ਹਾਂਜੀ। ਮੰਮੀ ਕੋਲ ਲੈ ਵੀ ਬਾਹਰ ਲੱਗਦਾ ਆ ਗਿਆ ਲਾਵਾਂ ਫੇਰੇ ਕਰਕੇ, ਢੋਲ ਜਿਹਾ ਵੱਜਣ ਡਿਆ ਬਾਹਰਲੇ ਬੰਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਤਾਈ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਠਾਕ? ਹੋਰ ਤਾਈ ਜੀ ਠੀਕ ਠਾਕ ਜੀ? ਵਧੀਆ। ਜਨਾਬ ਕੀ ਹਾਲ ਆ? ਠੀਕ ਠਾਕ? ਅੱਜ ਪੱਗ ਨਹੀਂ ਬੰਨੀ ਕਿਉਂ? ਹੋਰ ਭਾਬੀ ਜੀ ਠੀਕ ਠਾਕ? ਠੀਕ ਠਾਕ ਜੀ।
ਸਾਡੇ ਅੱਜ ਕੱਲ੍ਹ ਤਾਂ ਮਾਮਾ ਪਛਾਣੇ ਨਹੀਂ ਜਾਂਦੇ ਹੈ।
ਅੱਛਾ ਜੀ, ਸੁਣਾਓ।
ਹਾਂ, ਠੀਕ ਹੈ।
ਦੂਜੇ ਨਹੀਂ ਆਏ ਹੈਂ?
ਮੈਂ ਤਾਂ ਘਰ ਹੀ ਹੋਣੀ ਆ। ਹਾਂ, ਸਾਡੇ ਨਾਲ
ਨਹੀਂ ਤੇ ਤੁਹਾਡੇ ਨਾਲ ਜਿਹੜੇ ਹਾਂ ਗੁਰਲਾਲ ਵਾਲੇ ਕਿੱਥੇ ਆ? ਆਉਂਦੇ
ਆ ਜਾਣਗੇ, ਕੋਈ ਗੱਲ ਨਹੀਂ, ਤੁਰ ਪਏ ਘਰੋਂ।
ਹੈ?
ਹੋਰ ਬਾਬੂ ਠੀਕ ਠਾਕ? ਕੀ ਹਾਲ ਤੇਰਾ? ਠੀਕ ਆ? ਇਹ ਹੇਅਰ ਸਟਾਈਲ ਖਰਾਬ ਹੁੰਦਾ ਆਂਦੇ, ਹੇਅਰ ਸਟਾਈਲ ਖਰਾਬ ਹੁੰਦਾ ਮੇਰਾ। ਵੀ ਆ ਫੋਟੋਆਂ ਲੱਗੀਆਂ ਵਾ। ਆ ਆਪਣੀ ਭਾਣਜੀ ਆ, ਆ ਜਿਹੜੀ ਇਹਦੀ ਮੈਰਿਜ ਤੇ ਆਪਾਂ ਆਏ ਆ ਤੇ ਇੱਧਰ ਡੈਕੋਰੇਸ਼ਨ ਕਾਫੀ ਕੀਤੀ ਹੋਈ ਆ। ਤੇ ਦੂਜੀ ਭਾਣਜੀ ਦਾ ਵਿਆਹ ਹੈਗਾ ਬਾਈ ਤਰੀਕ ਨੂੰ, ਉੱਥੇ ਵੀ ਆਪਾਂ ਪਹੁੰਚਾਂਗੇ ਜ਼ਰੂਰ।
ਕੋਈ ਗੱਲ
ਤੇ ਇੱਧਰ ਆਪਣੀ ਭੈਣ ਆ ਗਈ ਆ। ਖਿੱਚ ਦਿੰਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ? ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਇਹ ਸਾਡੀ ਭਾਬੀ ਹੈਗੀ, ਫੇਵਰੇਟ ਭਾਬੀ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਠਾਕ?
ਆ ਸਾਡੇ ਫੇਵਰੇਟ ਭਾਬੀ ਹੈਗੇ ਆ, ਇਕਲੌਤੇ ਭਾਬੀ, ਇਕਲੌਤੇ ਭਾਬੀ।
ਜੱਚਦੀ ਆ।
ਅੱਛਾ, ਆਏ ਪਛਾਣਿਆ ਜਾਣ ਦੇ ਸਾਰੇ ਹੈ ਕਿ ਨਹੀਂ?
ਹੂੰ ਹੂੰ।
ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਠਾਕ? ਕੀ ਹਾਲ? ਠੀਕ ਠਾਕ? ਹਾਂਜੀ, ਨਿੱਕੂ ਠੰਡ ਠੰਡ ਬੜੀ ਜੀ, ਠੰਡ ਜ਼ਿਆਦਾ ਤਾਂ ਕਰਕੇ ਛੱਡ ਆਏ ਘਰੇ।
ਉਹ ਘਰੇ ਛੱਡ ਆਏ।
ਹੋਰ ਠੀਕ ਠਾਕ? ਵਧੀਆ ਵਧਾਈਆਂ ਤੁਹਾਨੂੰ ਵੀ ਹੈ ਨਾਲੇ।
ਵਧੀਆ ਵਧੀਆ ਜੀ।
ਹਾਂਜੀ
ਨਿੱਕਾ ਕਿਹਦੇ ਕੋਲ ਛੱਡ ਗਏ ਆ?
ਹਾਂਜੀ,
ਨਿੱਕਾ ਕਿਹਦੇ ਕੋਲ ਛੱਡ ਗਏ?
ਉਹ ਨਿੱਕੀ ਨਿੱਕਾ ਛੱਡ ਕੇ ਆਈ ਆ, ਠੰਡ ਠੁੰਡ ਬੜੀ ਤੇ ਮੈਂ ਕਿਹਾ ਚੱਲ।
ਕੋਈ ਗੱਲ ਨਹੀਂ, ਲਿਆਵਾਂਗੇ। ਕੀ ਹਾਲ? ਵਧੀਆ ਭਾਈ, ਵਧੀਆ, ਠੀਕ ਹੈ। ਹੋਰ ਭਾਜੀ ਠੀਕ ਠਾਕ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ, ਸਭ ਠੀਕ ਠਾਕ। ਜਨਾਬ ਕੀ ਹਾਲ? ਕੀ ਹਾਲ? ਵਧੀਆ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਕੀ ਹਾਲ?
ਤੁਹਾਨੂੰ ਵਧਾਈਆਂ ਦਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ?
ਅੱਛਾ ਭੈਣੇ, ਕੀ ਹਾਲ? ਵਧੀਆ ਵਧੀਆ, ਤੁਹਾਨੂੰ ਵਧਾਈਆਂ ਬਹੁਤ ਬਹੁਤ ਹੈਂ।
ਤੁਹਾਨੂੰ ਵੀ ਬਹੁਤ।
ਹੋਰ ਠੀਕ ਠਾਕ? ਵਧੀਆ।
ਹੁਣੇ ਆਏ ਜੇ ਹਲੇ?
ਆਏ ਇੱਕ ਵਜੇ। ਅੱਛਾ ਅੱਛਾ, ਚਲੋ
ਇਹ ਕਾਕਾ ਰਹਿ ਵੀ ਹਾਂਜੀ। ਮੈਂ ਆਖਿਆ ਮੰਮੀ ਦੇ ਬਰਾਬਰ ਉੱਤੇ ਘਰ ਦੇ ਵੱਲ, ਮੈਂ ਕਿਹਾ ਵੀ ਹੁਣ ਪੰਮਾ ਨੇ ਕੁੜੀ ਵਿਆਹ ਲੈਣੀ, ਇੱਕ ਕੁੜੀ ਵਿਆਹ ਲਈ ਹੈ।
ਓਹ ਹੋ ਹੋ, ਕੋਈ ਗੱਲ ਹੀ ਕੋਈ ਨਹੀਂ। ਕੀ ਹਾਲ ਜੀ? ਠੀਕ ਠਾਕ, ਵਧੀਆ, ਹੋਰ ਸਿਹਤਾਂ ਠੀਕ ਠਾਕ?
ਵਧੀਆ ਵਧੀਆ।
ਐਂਟਰੀ ਹੋ ਗਈ ਹੈ ਬਰਾਤ ਦੀ, ਬਰਾਤ ਦੀ ਐਂਟਰੀ ਹੋ ਚੁੱਕੀ ਆ। ਕੁਝ ਸਾਢੇ ਦੋ ਵਜੇ, ਦੋ ਵਜੇ ਨਾਲ ਐਂਟਰੀ ਹੋ ਗਈ, ਦੋ ਵਜੇ ਨਾਲ।
ਸਤਿ ਸ਼੍ਰੀ ਅਕਾਲ। ਤੁਸੀਂ ਵਲੋਗਰ ਹੈਗੇ ਹੋ ਨਾ?
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ ਜੀ?
ਤੁਹਾਡੇ ਹੁਣੇ ਬੇਟਾ ਹੋਇਆ ਹੈ।
ਚਲੋ ਵੀ ਆ ਜਾਓ ਮੰਮੀ, ਹੁਣ ਅਸੀਂ ਵੀ ਚੱਲੀਏ ਅੱਗੇ, ਆ ਜਾਓ। ਤਾਂ ਫਿਰ ਕਰਕੇ ਆ ਕੇ ਇੱਧਰ ਲੱਗੀ ਹੁਣ ਮਿਲਣੀ ਹੁਣ, ਤੇ ਕੋਈ ਭਾਜੀ ਨਹੀਂ, ਕੋਈ ਵੀਰ ਜੀ ਨਹੀਂ, ਕਹਿੰਦੀ ਭਈਆ।
ਮੰਮੀ ਨੂੰ ਵੀ ਦੇ ਦਿਓ। ਮੰਮੀ ਖਾਓ, ਖਾਓ।
ਨਾ ਨਾ, ਖਾਓ ਖਾਓ ਤੇ ਮੈਂ ਨਹੀਂ ਖਾਣਾ, ਮੈਂ
ਕੀ ਹੈ, ਕੀ ਕੀ ਕਹਿੰਦੇ ਮੰਮੀ?
ਮੰਮੀ ਖਾਓ, ਮਨੰਤੀਆਂ ਖਾਓ।
ਨਹੀਂ ਖਾਣਾ ਕੱਖ ਵੀ।
ਵੇ ਲੜੀ ਜਾਂਦੇ ਆ।
ਕੌਣ ਨਹੀਂ ਖਾਣਾ, ਮੈਂ ਉਧਰ ਜਰਾ ਹੋ ਗਿਆ ਵਾਂ।
ਸਵਾਦ ਜੇ।
ਤੇ ਤੂੰ ਬੜੀ ਲੰਮੀ, ਮੰਮੀ ਨਿੱਕੀ ਆ। ਆਂਦੀ ਮੰਮੀ ਨਿੱਕੀ ਆ। ਹੈ ਮੰਮੀ? ਆਂਦੀ ਸਾਡੀ ਮੰਮੀ ਨਿੱਕੀ ਆ। ਲੈ ਵੀ ਇੱਧਰ ਹੋਣ ਡਈ ਆ, ਸਾਲੀਆਂ ਲਾ ਲਿਆ ਨਾਕਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ ਜੀ?
ਇਹ ਵੇਖੋ, ਇਹ ਧੱਕਾ ਹੋ ਰਿਹਾ, ਇਹ ਧੱਕਾ, ਇਹ ਧੱਕਾ ਹੋ ਰਿਹਾ ਜੀ।
ਚਲੋ ਰਹਿਣ ਦੋ, ਰਹਿਣ ਦੋ।
ਹੈਲੋ।
ਮੇਰੀ ਮਾਸੀ ਦੀ ਕੁੜੀ।
ਕੌਣ ਹਾਥੀ ਮੇਰੇ ਠਰੇ ਆ ਤੇ ਕਰਨਾ। ਲਓ ਜੀ, ਐਂਟਰੀ ਹੋ ਗਈ। ਉਹਨੇ ਖਾਂਦੇ ਨਹੀਂ ਹੁਣ ਤੁਸੀਂ? ਐ ਨਹੀਂ ਆਉਣਾ ਮੈਂ ਉਧਰ, ਐ ਨੂੰ ਆਓ।
ਆ ਲੈ ਲਓ ਨਾ।
ਚਲਾ ਦੇ। ਹਾਂ, ਤੈਨੂੰ ਚੀਜ਼ ਦੇਵਾਂ ਕੋਈ ਲੈ ਕੇ ਤੇ ਇਹ ਚੰਗੀ ਜੀ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਇਹ ਤੇ ਇਹ ਨਹੀਂ ਖਾਣਾ ਬੱਚੇ ਖਾਣਾ।
ਇਹ ਨੀ ਸਹੀ। ਇਹ ਨਹੀਂ।
ਆਏ, ਇੱਕ ਪੀਸ ਲੈ ਲੈਂਦੇ ਯਾਰ ਇੱਕ। ਇੱਧਰ ਤੇ ਆ, ਇੱਧਰ ਆ ਯਾਰ। ਆਹ ਵੀ ਵਧੀਆ। ਇੱਕੋ ਹੀ।
ਕੋਈ ਖਾ ਲਓ।
ਇਹ ਡੇਲੀ ਵੇਚਦੀ ਏ, ਡੇਲੀ ਡੇਲੀ।
ਧੰਨਵਾਦ ਤੁਹਾਡਾ ਬਹੁਤ।
ਜਦੋਂ ਆਓ ਨਾ ਫੈਕਟਰੀ ਤੋਂ ਲਾਇਆ ਹੁੰਦਾ, ਹਮੇਸ਼ਾ ਲਾਇਆ ਹੁੰਦਾ ਨੇ।
ਅੱਛਾ ਜੀ।
ਹਾਂ, ਪੱਕਾ ਹੀ। ਮੈਂ ਕਿਹਾ ਹੁਣ ਮਿਲਣਾ ਰੋਜ਼, ਮੈਂ ਜਦੋਂ ਫੈਕਟਰੀ ਮੈਂ ਆਵਾਂ ਲੱਗਾ ਜਦੋਂ ਉਹ।
ਚਲੋ ਕੋਈ ਗੱਲ। ਇੱਥੋਂ ਇੱਥੋਂ ਲੋਕਲ ਹੀ ਜੇ?
ਹਾਂਜੀ ਹਾਂਜੀ, ਅੰਮ੍ਰਿਤਸਰ ਸੌ ਫੁੱਟੀ ਰੋਡ ਹੈਗਾ ਨਾ, ਉਹਨਾਂ ਦਾ ਅਗਲਾ ਉਹਦੇ ਅੰਦਰ ਆਪਣੀ ਫੈਕਟਰੀਆਂ ਦੋ।
ਅੰਮ੍ਰਿਤਸਰ ਤੋਂ? ਹਾਂਜੀ ਹਾਂਜੀ। ਠੀਕ ਹੈ।
ਹਾਂਜੀ।
ਹੋਰ ਜਵਾਨ?
ਤੁਹਾਡੇ ਘਰ ਕਾਰਡ ਦੇਣ ਗਏ ਸਾਰੇ, ਇਹ ਸਾਰੇ ਕੋਈ ਮਿਸ ਨਹੀਂ ਕੀਤਾ ਇਹਨੇ।
ਅੱਛਾ ਜੀ, ਚਲੋ ਕੋਈ ਨਹੀਂ, ਸਾਡਾ ਕੰਮ ਹੀ ਇਹੋ ਹੀ ਹੈ, ਕੀ ਕਰਨਾ ਫਿਰ।
ਹਾਂਜੀ ਹਾਂਜੀ ਹਾਂਜੀ।
ਕਿਉਂ ਜੀ? ਚਲੋ ਠੀਕ ਜੇ।
ਆਹ ਬੰਦਾ ਸਾਡਾ ਬੜਾ ਮਸ਼ਹੂਰ ਹੋਣ ਡਿਆ ਜੀ।
ਹਾਂਜੀ ਹਾਂਜੀ।
ਇਹ ਜਿਹੜਾ ਇਹ ਕਾਕਾ ਸਾਡਾ, ਇਹ ਵੀ ਤੁਹਾਡੇ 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 ਹਿਸਾਬ ਦਾ ਹੀ ਬੰਦਾ ਹੈਗਾ ਇਹ।
ਸਕੂਲੇ ਜਾਣਾ ਕਾਕੇ? ਸਕੂਲੇ ਜਾਣਾ?
ਹਾਂ।
ਅੱਛਾ।
ਸ਼ਰਮਾਨਾ ਨਹੀਂ, ਬੋਲ, ਖੁੱਲ ਕੇ ਬੋਲੀ ਹੁੰਦਾ।
ਖੋਲ ਕੇ ਬੋਲਿਆ ਕਰ, ਖੋਲਣਾ ਆ ਤੇਰਾ।
ਨਾ ਕੀ ਬੋਲ, ਨਾ ਬੋਲ।
ਅੱਛਾ ਅੱਛਾ।
ਅਨਮੋਲ ਜ਼ੀਰੋ ਸੱਤ ਦੀ ਹੈਗੀ ਏ, ਇੰਸਟਾਗ੍ਰਾਮ ਵੇਖਿਓ।
ਆਈਡੀ
ਹਾਂਜੀ ਹਾਂਜੀ। ਹਾਂ, ਉਹ ਉੱਥੇ ਬੜਾ ਇਹਨੇ ਧੁੰਮਾਂ ਪਾਈਆਂ ਜੇ, ਫੋਲੋਵਰ ਬੜੇ ਹੈਗੇ ਇਹਦੇ।
ਨਹੀਂ ਕੀ ਉਹਨਾਂ ਦੇ ਨ- ਆਪਣੀ ਆਈਡੀ ਦਾ ਨਾਮ ਦੱਸ ਕੀ ਆ?
Anmol zero seven, Anmol zero seven, Anmolu zero seven.
Anmol ਅਨਮੋਲੂ zero ਸੱਤ।
ਹਾਂਜੀ ਹਾਂਜੀ।
ਚਲੋ ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ।
ਬਹੁਤ ਮਿਹਰਬਾਨੀ ਭਾਈ।
ਠੀਕ, ਚਲੋ ਵੀ।
ਮਾੜੇ।
ਫੜੋ ਜੀ, ਇੱਕ ਹੋਰ ਵਿਆਹ ਦਾ ਇਨਵੀਟੇਸ਼ਨ ਜੇ, ਫੜੋ।
ਤੁਹਾਨੂੰ ਇੱਕ ਹੋਰ ਵਿਆਹ ਆਇਆ ਜੀ।
ਚਲੋ।
ਚਲੋ, ਧੰਨਵਾਦ ਤੁਹਾਡਾ ਬਹੁਤ। ਵੈਸੇ ਲੋੜ ਤਾਂ ਨਹੀਂ ਕੋਈ।
ਨਹੀਂ, ਇਹ ਵੀ ਜ਼ਰੂਰੀ ਆ।
ਫੋਨ ਕੀਤੇ ਤਾਂ ਅਸੀਂ ਆਉਂਦੇ ਨਾ।
ਆਉਣਾ ਆਉਣਾ ਤੇ ਪਰ ਇਹ ਤੋਂ ਬਗੈਰ ਨਾ, ਇਹ ਤੁਸੀਂ ਮਤਲਬ ਕਿ ਉਹਨੂੰ ਦੇ ਦਿਓ ਮਨੀ ਦੀ ਮੰਮੀ ਨੂੰ। ਤੇ ਕੋਈ ਨੀ, ਤੁਸੀਂ ਦੋ ਆਪਣਾ ਦੇ ਦਿਓ।
ਨਹੀਂ ਆ ਇੱਕੋ ਹੀ ਦੇ ਦਿੰਦੇ ਬਹੁਤ ਹੀ, ਕੋਈ ਗੱਲ ਨਹੀਂ। ਹਾਂਜੀ, ਆਪਾਂ ਆਵਾਂਗੇ, ਕੋਈ ਗੱਲ ਨਹੀਂ ਹੈਗੀ।
ਨਹੀਂ, ਕੋਈ ਗੱਲ ਨੀ, ਫਿਰ ਕੀ ਆ, ਖੁੱਲਾ ਖਾ ਲਓ। ਇਹ ਨਿੱਕੇ ਨੂੰ ਲੱਭਣ ਦੇ, ਮੈਂ ਨਿੱਕੇ ਨੂੰ ਤਾਂ ਨਾਲ ਹੀ ਲੈ ਕੇ ਆਏ।
ਨਹੀਂ, ਉਹ ਜੇ ਦਿਨ ਠੀਕ ਰਹੇ ਨਾ, ਫਿਰ ਅਗਲੀ ਅਗਲੇ ਵਿਆਹ ਤੇ ਲਿਆਵਾਂਗੇ ਜ਼ਰੂਰ।
ਉਦੋਂ ਦਿਨ ਠੀਕ ਹੀ ਹੋਣੇ ਆ। ਹਾਂਜੀ, ਆਰਾਮ ਕਰਦੀ ਪਈ ਆ। ਆਈ ਕਿਉਂ ਨੀ, ਕੀ ਗੱਲ? ਤੁਹਾਨੂੰ ਵੀ ਵਧਾਈ ਤੁਹਾਨੂੰ।
ਅਭੀ ਆ ਦੂਜੀ ਭੈਣ ਡੱਬਾ ਦੇ ਕੇ ਗਈ ਹੈ, ਜਿਨ੍ਹਾਂ ਦਾ ਮਤਲਬ ਬਾਈ ਤਰੀਕ ਨੂੰ ਵਿਆਹ ਵਾ, ਤੇ ਇਹ ਦੋਵੇਂ ਭੈਣਾਂ ਵਾ ਉਹਨਾਂ ਦਾ ਮਤਲਬ ਇੱਕ ਡੱਬਾ ਪਹਿਲਾਂ ਦੇ ਗਏ ਸੀ ਘਰੇ ਸਾਨੂੰ, ਤੇ ਉਹਨਾਂ ਦੀ ਦੂਜੀ ਸਿਸਟਰ ਵਾ, ਇਹਨਾਂ ਦੀ ਬੇਟੀ ਦਾ ਵੀ ਵਿਆਹ ਵਾ, ਉਹ ਬਾਈ ਤਰੀਕ ਨੂੰ। ਤੇ ਆਹ ਡੱਬੇ ਇੱਥੇ ਫੜਾ ਤੇ ਸਾਨੂੰ ਇਹਨਾਂ ਨੇ, ਕਹਿੰਦੇ ਪਹੁੰਚੋ ਜ਼ਰੂਰ। ਤੇ ਉਹਨਾਂ ਕੋਲ ਨਹੀਂ ਆਇਆ ਗਿਆ ਉੱਥੇ ਕਿਉਂਕਿ ਠੰਡ ਬੜੀ ਆ, ਆਵਾਜਾਈ ਵਿੱਚ ਫਿਰ ਥੋੜ੍ਹਾ ਮੁਸ਼ਕਲ ਹੁੰਦੀ, ਤੁਹਾਨੂੰ ਪਤਾ ਹੀ ਹੈ, ਠੰਡ ਬਹੁਤ ਜ਼ਿਆਦਾ। ਚਲੋ ਮੰਮੀ ਫਿਰ ਚੱਲੀਏ ਹੁਣ, ਦੋ ਸ਼ਗਨ ਕੁੜੀ ਨੂੰ ਤੇ ਚੱਲੀਏ ਹੁਣ ਘਰ ਨੂੰ ਵਾਪਸ। ਬਹੁਤ ਹੀ ਵਧੀਆ ਯੋਟ ਆ, ਬਹੁਤ ਹੀ ਘੈਂਟ ਆ ਕੰਮ। ਡੈਕੋਰੇਸ਼ਨ ਛੱਤ ਦੀ ਕਰੋ, ਡਾਊਨ ਸੀਲਿੰਗ ਕਿੰਨੀ ਘੈਂਟ ਹੋਈ ਪਈ। ਹਾਂਜੀ ਦੋਸਤੋ, ਲੈ ਡੱਬੇ ਗੱਡੀ 'ਚ ਰੱਖ ਆਈਏ। ਆ ਫੜ।
ਮੰਮੀ ਫਿਰ ਬਹਿ ਜਾਂਦੇ, ਅਸੀਂ ਨਾ ਅਸੀਂ ਰੱਖ
ਚੱਲ ਮੈਂ ਵੀ ਬਾਹਰ ਜਾਣੀ ਆ।
ਮੰਮੀ ਨੇ ਵੀ ਜਾਣਾ ਬਾਹਰ, ਕਿਉਂ ਚਿੰਤਾ ਕਰਦੇ ਤੇ?
ਜਾਣਾ ਸੱਚ। ਫੜ ਲਓ ਡੱਬੇ,
ਫੜ ਲਓ ਫੜ ਲਓ ਸਾਰੇ ਫੜੋ ਹੁਣ ਤੁਸੀਂ।
ਇੱਕ ਫੜ ਲਓ।
ਆਹ ਫੜੋ ਯਾਰ, ਅਸੀਂ
ਦੋ।
ਫੜ ਲਓ ਫੜ ਲਓ, ਲੈ ਜਾਓ। ਮੈਂ ਵੀ ਆਉਣਾ ਵਾ, ਮੈਂ ਬੈਠਾ ਘੜੀ ਇੱਥੇ। ਕੀ ਕਰਨਾ ਤੁਸੀਂ?
ਚੱਲ ਕੋ ਦੋ।
ਮਿਲ ਪਿਆ ਹਾਂ ਸਹੇਲੀ ਕਰਨ ਦੀ ਗਈ ਆ। ਚੱਲੀਏ ਫਿਰ, ਰੱਖ ਆਈਏ ਆਪਾਂ ਡੱਬੇ। ਮੈਂ ਗੱਡੀ 'ਚ ਰੱਖ ਆਉਂਦੇ, ਫਿਰ ਆਉਂਦੇ ਆਪਾਂ। ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ, ਸਭ ਨੂੰ ਤਰੱਕੀਆਂ ਬਖਸ਼ੇ, ਜੀਂਦੇ ਵਸਦੇ ਰਹਿਣ ਸਭ।
ਮੈਨੂੰ ਤਾਂ ਆਪਣਾ ਚੇਤਾ ਆਉਣ ਡਿਆ।
ਸ਼ੁਕਰ ਆ ਅਕਾਲ ਪੁਰਖ ਦਾ। ਕਿਉਂ ਨਹੀਂ ਮਿਲੇ ਇਹ ਮੰਮੀ? ਵਧਾਈਆਂ ਸਾਰੇ ਟੱਬਰ ਨੂੰ ਹੈ ਜੀ। ਲਓ ਜੀ, ਰੋਟੀ ਪਾਣੀ ਛਕ ਲਿਆ, ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸ। ਮੰਮੀ ਤੇ ਤਾਈ ਜੀ ਕਰਨ ਦੇ ਗੱਲਾਂ ਬਾਤਾਂ, ਤੇ ਹੁਣ ਚੱਲੀਏ ਟਾਈਮ ਨਾਲ ਹੀ, ਕਿਉਂਕਿ ਟਾਈਮ ਬਹੁਤ ਹੋ ਗਿਆ। ਪੰਜ
ਅੱਜ ਇੱਧਰ ਕਿਵੇਂ ਦੇ ਲੱਗਦੇ ਪਏ ਨੇ?
ਸਾਢੇ ਪੰਜ ਤੇ ਇੱਥੇ ਹੋ ਗਏ ਆ, ਪੰਜ ਸਾਢੇ ਪੰਜ ਦਾ ਟਾਈਮ ਹੋ ਗਿਆ ਵਾ। ਧੁੰਦ ਬਹੁਤ ਪੈ ਜਾਣੀ ਫਿਰ ਸ਼ਾਮ ਨੂੰ। ਚੱਲੀਏ ਹੁਣ ਅੰਮੀ, ਚੱਲੀਏ ਹੁਣ। ਇਹਨਾਂ ਦੀ ਗੱਲਾਂ ਨਹੀਂ ਮੁੱਕਣ ਡੀਆਂ ਹੈ ਕਿ ਨਹੀਂ? ਚਲੋ ਚੱਲੀਏ।
ਮੰਮੀ ਚਲੋ।
ਅੱਛਾ ਤਾਈ ਜੀ, ਠੀਕ ਆ ਫਿਰ, ਮਾਰਿਓ ਗੇੜਾ ਜ਼ਰੂਰ, ਠੀਕ ਜੇ? ਮੈਂ ਲਾਲ ਚੱਲੀਏ।
ਹੁਣ ਜਾਈ ਨਹੀਂ ਆਣ ਵਿਚਾਰੀ ਠੰਡ ਵਧੀਆ ਠੰਡ ਆਈ।
ਚਲੋ ਵੀ। ਹਾਂ, ਮੈਂ ਕੀ ਕਹਿੰਦੇ ਤੁਸੀਂ? ਤੇ ਹੁਣ ਚੱਲੇ ਆ ਬਸ ਹੁਣ ਤੇ ਆ।
ਚੱਲ ਮੈਂ ਉਹ ਬੁਲਾ ਕੇ ਲਿਆਉਣਾ ਉਹਨੂੰ ਵੀ। ਚਲੋ ਇਹਨਾਂ ਨਾਲ ਵੀ ਬਣਾਓ ਭਾਜੀ ਦਾ।
ਚਲੋ ਚਲੋ, ਠੀਕ ਜੀ।
ਇਹ ਮੇਰਾ ਛੋਟਾ ਭਰਾ ਵਾ। ਇਹ ਚਲੋ ਭੈਣ ਵੀ ਆ ਤੇ ਭਾਬੀ ਵੀ ਛੋਟੀ।
ਲੈ ਵੀ ਆ ਆਪਣੇ ਆਪਣੇ ਤਾਇਆ ਜੀ ਦੇ ਬੇਟੇ ਆ ਵੱਡੇ ਤੇ ਆ। ਹੋਰ ਠੀਕ ਠਾਕ ਭਾਜੀ? ਵਧੀਆ, ਜ਼ਬਰਦਸਤ, ਧੰਨਵਾਦ ਬਹੁਤ। ਠੀਕ ਜੀ, ਠੀਕ ਹੈ ਭਾਜੀ, ਠੀਕ ਜੀ। ਇੱਥੇ ਲੋਕਲ ਹੀ ਤੁਸੀਂ ਅੰਮ੍ਰਿਤਸਰੋਂ?
ਆਹੀ ਆ ਵੇਖੋ, ਉਹਨਾਂ ਦੇ ਜਿੱਥੇ ਤੁਹਾਡੀ ਤਾਈ ਦਾ ਘਰ ਆ, ਉਹਦੇ ਬਿਲਕੁਲ ਲਾਗੇ ਪੇਕੇ ਆ।
ਹਾਂਜੀ ਹਾਂਜੀ, ਠੀਕ ਜੀ।
ਹਾਂਜੀ ਹਾਂਜੀ। ਆ ਫੜ ਕਿੰਨੀਆਂ ਹੋਰ ਕੀ ਆ ਵੱਡੀ, ਇਹਦਾ ਨਾਮ ਹਰਗੁਣ ਆ।
ਤੁਹਾਡੀਆਂ ਬੇਟੀਆਂ ਠੀਕ ਠੀਕ ਆ।
ਰੋਟੀ ਰਾਟੀ ਖਾ ਲਈ ਆ ਬਾਹਰ?
ਚੱਲੀਏ। ਹਾਂਜੀ, ਛਕ ਲਿਆ ਭਾਜੀ ਸਭ ਕੁਝ, ਮਿਹਰਬਾਨੀ ਹੈ। ਚਲੋ ਸਾਨੂੰ ਨਾ ਛੁੱਟੀਆਂ ਬਖਸ਼ੋ। ਠੀਕ ਆ ਫਿਰ, ਹੈਂ? ਠੀਕ ਆ ਭਾਜੀ, ਚਲੋ ਠੀਕ ਆ ਭੈਣ। ਵੀ ਚੱਲ ਪਿਆ, ਟਾਈਮ ਹੋ ਗਿਆ ਪੰਜ ਵਜੇ ਦਾ। ਇੱਧਰ ਟੋਪੀਆਂ ਟਾਪੀਆਂ ਹੁਣ ਪਾ ਲਈਆਂ, ਕੋਟੀ ਸਵੈਟਰ ਸ਼ਾਲ ਵੀ ਲੱਲੇ, ਠੰਡ ਠੰਡ।
ਹਮ। ਵਿਆਹ ਵੇਖ ਲਿਆ, ਹੁਣ ਪਾ ਲੀਆਂ। ਉੱਥੇ ਤੇ ਕਿਸੇ ਨੇ ਨੀ ਪਾਈਆਂ।
ਚਲੋ ਜੀ ਚੱਲ ਪਏ ਆ, ਮਿਲਦੇ ਆ ਫੇਰ ਤੁਹਾਨੂੰ ਘਰੇ ਜਾ ਕੇ, ਕਿਉਂਕਿ ਧੁੰਦ ਮੈਂ ਕਿਹਾ ਪੈ ਜਾਣੀ ਹੈ, ਟਾਈਮ ਨਾਲ ਨਿਕਲਦੇ ਆ,
ਕੋਟੀ ਪਾ ਲਈ ਆ? ਪਾ ਲਈ।
ਟਾਈਮ ਬੜਾ ਹੋ ਗਿਆ।
ਉੱਥੇ ਨਿੱਕੀਆਂ ਨਿੱਕੀਆਂ ਕੁੜੀਆਂ ਨੇ ਬਾਹਾਂ ਕੱਢੀਆਂ।
ਮੈਂ ਤੇ ਆਪ ਹੈਰਾਨ, ਉੱਥੇ ਕਿਸੇ ਨੇ ਕੋਈ ਵੀ ਨਹੀਂ ਕੋਟੀ ਪਾ ਕੋਟੀ ਪਾ ਕੇ ਕੁੜੀਆਂ ਰਾਜੀ ਨਹੀਂ ਗਿਆ, ਪਤਾ ਨਹੀਂ ਕੀ ਗੱਲ ਵਾ।
ਨਿੱਕੀਆਂ ਨਿੱਕੀਆਂ ਨੂੰ ਵੇਲਾ ਕਿੰਨੀ ਗ- ਪਤਾ ਹੀ ਕੋਟੀ ਨਹੀਂ ਪਾਉਣੀ।
ਆਹੋ ਫੈਸ਼ਨ ਵਾ ਕਿ ਅੱਜ ਕੱਲ੍ਹ ਚੱਲਣ ਡਿਆ ਹਰ, ਹਨਾ ਮੰਮੀ?
ਫੈਸ਼ਨ ਆਕੜ ਭਾਵੇਂ ਜਾਓ,
ਆਕੜ ਭਾਵੇਂ ਜਾਓ, ਸਹੀ ਗੱਲ ਹੈ ਕਿ ਨਹੀਂ?
ਇਹਨੂੰ ਖਾ ਲੈਣ ਡਈਆਂ।
ਚਲੋ ਠੀਕ ਆ, ਫਿਰ ਮਿਲਦੇ ਆ। ਧੁੰਦ ਪੈਣੀ ਹੋ ਗਈ ਸ਼ੁਰੂ। ਗੋਲਡਨ ਗੇਟ ਦੀ ਨਾਈਟ ਲੁੱਕ। ਲੈ ਮੰਮੀ ਸਾਡੀ ਚਾਹ ਲੈ ਕੇ ਆ ਗਈ, ਸਕਾਰਫ ਬੰਨਿਆ ਵਾਈਟ ਕਲਰ ਦਾ।
ਦਾ ਘਟ।
ਆਜੋ ਵੀ, ਚਾਹ ਨਹੀਂ ਸੱਚ ਦੁੱਧ ਵਾ ਬਈ, ਪੀ ਲਾ ਫਿਰ ਚੱਲੀਏ। ਟਾਈਮ ਵੇਲਾ ਕੀ ਹੋ ਗਿਆ ਜੀ? ਸੱਤ ਵੱਜ ਗਏ। ਫਤਿਹ ਕੀ ਗੱਲ ਹੈ?
ਦੁੱਧੂ ਲੈਣ ਗਏ।
ਅੱਛਾ ਠੀਕ ਠਾਕ।
ਸਤਿ ਸ਼੍ਰੀ ਅਕਾਲ। ਹਾਂ ਹਾਂ, ਦੁੱਧੂ ਲੈਣ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਏ ਨੀ ਕਿਤੇ।
ਹੁਣੇ ਜੇ ਉਹਨੇ ਫਿਰ ਹਰਗੁਣ ਨੇ ਠਾਲਤਾ ਨਾ, ਸੁੱਤਾ ਸੀ।
ਹਾਏ ਗੁੱਗੂ।
ਹਰਗੁਣ ਕੀ ਹਾਲ ਬਾਊ?
ਹਰਗੁਣ ਨੇ ਪਾਰੀ ਲਈ ਤੇ ਉੱਠ ਗਿਆ।
ਠੀਕ ਠਾਕ?
ਅੱਛਾ।
ਓ ਚੋ ਚੱਲੀ ਚੋ ਚੱਲੀ ਚੋ ਚੱਲੀ
ਇੱਧਰ ਬਾਊ ਰੋਣ ਡਿਆ ਏ। ਅਜੇ ਨਾਨੀ ਕਰਿਆ ਸਾਰਾ ਦਿਨ।
ਹੁਣੇ ਸੁੱਤਾ ਹੀ ਬੜਾ ਵਧੀਆ, ਹਰਗੁਣ ਨੇ ਪਾਰੀ ਕੀਤੀ ਨਾ ਤੇ ਉਹ ਜਾਗ ਪਿਆ।
ਅੱਛਾ। ਅੱਛਾ, ਹੂੰ ਹੂੰ।
ਹਾਂ।
ਚੋ ਚੱਲੀ ਚੋ ਚੱਲੀ ਚੋ ਚੱਲੀ ਚੱਲੀ ਠੀਕ ਠਾਕ।
ਹਰਗੁਣ। ਹਾਂਜੀ ਹਾਂਜੀ, ਵਧੀਆ।
ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਘਰ। ਪਹਿਲਾਂ ਗਏ ਸੀ ਹਰਫਤਿਹ ਦੀ ਦਾਦੀ ਨੂੰ ਛੱਡ ਕੇ ਤੇ ਫਿਰ ਆਏ ਹਾਂ ਹਰਫਤਿਹ ਦੀ ਨਾਨੀ ਕੋ ਹਰਫਤਿਹ ਨੂੰ ਲੈਣ ਵਾਸਤੇ ਲੈ ਕੇ, ਤੇ ਫਿਰ ਆਪਾਂ ਹੁਣ ਪਹੁੰਚੇ ਘਰ, ਕਿਉਂਕਿ ਇਹ ਧੁੰਦ ਦਾ ਥੋੜ੍ਹਾ ਬਚਾਅ ਸੀ, ਤਾਂ ਕਰਕੇ ਆਪਾਂ ਸਾਢੇ ਸੱਤ ਸੱਤ ਵਜੇ ਤੱਕ ਫਿਰ ਵੀ ਘਰ ਪਹੁੰਚ ਗਏ ਹਾਂ।
ਘਰ।
ਜੇ ਧੁੰਦ ਪੈ ਜਾਂਦੀ ਸਾਨੂੰ ਕਾਫੀ ਲੇਟ ਹੋ ਜਾਣਾ ਸੀ। ਬਹੁਤ ਵਧੀਆ, ਮੁਬਾਰਕਾਂ ਇੱਕ ਵਾਰੀ ਫਿਰ ਉਹਨਾਂ ਸਾਰਿਆਂ ਨੂੰ ਭਾਣਜੀ ਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਜੀਂਦੇ ਵਸਦੇ ਰਹਿਣ ਸਭ, ਤਰੱਕੀਆਂ ਬਖਸ਼ੇ ਪਰਮਾਤਮਾ। ਲੱਖ ਲੱਖ ਮੁਬਾਰਕਾਂ। ਹਾਂਜੀ ਯਾਰ ਫਤਿਹ ਜੀ, ਤੁਸੀਂ ਵੀ ਕਹਿ ਦਿਓ ਕਿ ਮੁਬਾਰਕਾਂ ਮੇਰੇ ਵੱਲੋਂ ਵੀ ਕਿ ਮੈਂ ਆਇਆ ਨਹੀਂ ਅੱਜ।
ਯਾਦ ਬੜਾ ਕੀਤਾ ਉੱਥੇ ਸਾਰਿਆਂ ਨੇ ਪੁੱਤ।
ਆਹੋ ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।
ਕਿਉਂ ਆਇਆ ਚੁੱਕਦੀ ਮੈਂ?
ਆ ਜਾਓ ਜੀ, ਮੂੰਹ ਮਿੱਠਾ ਕਰ ਲਓ ਫਿਰ, ਵਧਾਈਆਂ ਤੁਹਾਨੂੰ। ਛਕੋ
ਛਕਣ ਲੱਗੀ।
ਹੈਂ।
ਛਕਦੀ।